ਹੋ ਗਈ ਲੜਾਈ ਹੋ ਗਈ ਲੜਾਈ ਹੋ ਗਈ ਲੜਾਈ ਹੋ ਗਈ ਲੜਾਈ।
चल हो गया हो गया।
ਖੋਲੋ ਖੋਲੋ ਖੋਲੋ। ਹੋ ਗਈ। ਦੇ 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 ਦੇ, ਦੇ। ਹੋ ਗਿਆ ਸੌਦਾ।
ਉਹ ਤੂੰ ਪਰੇ ਦਾ ਹੋ ਜਾ ਅੰਕਲ।
ਵੇਚਦਾ ਵੇਚਦੇ ਵੇਚਦੇ। ਹੋ ਗਿਆ ਸੌਦਾ। ਹੋ ਗਿਆ ਸੌਦਾ ਹੋ ਗਿਆ।
क्या पैसा दूंगा बा दे दिया। अरे बस दे दिया मैंने यार गरीब बंदा बहुत।
ਚੱਲ ਕੋਈ ਗੱਲ ਨਹੀਂ
गरीब बंदा यार बहुत गरीब बंदा। मीना मीना बच्चे।
ਓ ਯਾਰ ਕੋਈ ਗੱਲ ਨਹੀਂ ਯਾਰ ਸੱਪਿਆ ਤੇ ਮੈਂ ਮੈਂ
ਉਹ ਬਚ ਹੋ ਗਿਆ ਸੌਦਾ ਯਾਰ।
लाओ छब्बीस हजार।
ਬਾਦੂ ਖੜਦੇ ਰਹੋ ਬਾਬੂ ਕੱਟਾ ਸੋਹਣਾ ਹੈ।
ਬਾਈ ਉਹ ਹੋ ਗਿਆ ਉਧਰ। ਖਰਾਬੀ ਤੂੰ ਕਰਦਾ ਜਿੰਨੀ ਕਰਦਾ।
ਦੇ ਦੇ ਪੈਸੇ। ਆਏ ਹਾਏ ਹਾਏ ਵਧੀਆ ਸਾਹਣ ਬਣਾਉਣਾ ਬਾਬੇ ਨੇ। dhillon sardar dhillon sardar। ਭਾਈ ਇੱਧਰ ਨੂੰ ਹੋ ਜਾ ਮਾੜਾ ਜਾ। ਹਾਂਜੀ ਹਾਂਜੀ YouTube ਤੇ।
ਲੈ ਬਾਈ ਲੈ ਬਾਈ ਲੈ ਲੈ ਬਾਈ ਲੈ ਬਾਈ ਹੋ ਜਾ ਵੀਡੀਓ ਦੋ ਮਿੰਟ ਰੁਕ ਜਾ ਬਾਈ।
ਚੰਗਾ ਕੰਮ ਕਰਿਆ ਬਾਈ ਨੇ। ਇੱਧਰ ਨੂੰ ਹੋ ਜਾ ਐਂ ਹੋ ਜਾ।